ਤੰਦਰੁਸਤ ਹੁੰਦਿਆਂ ਹੋਇਆਂ ਵੀ ਬੇਵਕੂਫ ਨੇ ਜਿਹੜੇ ਹਾਰ ਜਾਂਦੇ ਨੇ। ਮੈਂ ਤੰਦਰੁਸਤ ਨਾ ਹੁੰਦਿਆਂ ਹੋਇਆਂ ਵੀ ਤੰਦਰੁਸਤ ਹਾਂ ਔਰ ਮੈਂ ਆਪਣੇ ਆਪ ਨੂੰ ਜਿੱਤਿਆ ਮਹਿਸੂਸ ਕਰ ਰਿਹਾ। ਆਪਣੇ ਪਿੰਡ ਦਿਆਂ ਬੋਹੜਾਂ ਜਿਹੀ ਨਾ ਛਾਂ ਲੱਭਣੀ, ਨਾ ਜਾਇਓ ਪਰਦੇਸ ਉੱਥੇ ਨਹੀਂ ਮਾਂ ਲੱਭਣੀ। ਜਿਹੜਾ ਆਪਣਾ ਮਾਂ ਪਿਓ ਭੁੱਲ ਗਿਆ, ਸਮਝ ਲਓ ਰੱਬ ਭੁੱਲ ਗਿਆ।
ਦੇਖੋ, ਇਹਦੇ ਜਨਮ ਤੋਂ ਪਹਿਲਾਂ ਹੀ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਬੱਚਾ ਨੋਰਮਲ ਨਹੀਂ ਹੈਗਾ, ਕਿਉਂਕਿ ਡਾਕਟਰ ਨੇ ਸਾਨੂੰ ਕਿਹਾ ਸੀ ਕਿ ਬੱਚਾ ਤੁਹਾਡਾ ਨੋਰਮਲ ਨਹੀਂ ਹੈ, ਤੁਸੀਂ ਅਬੋਰਟ ਕਰਾ ਦਿਓ। ਪਰ ਇਹਦੇ ਪਾਪਾ ਨੂੰ ਇੱਕੋ ਹੀ ਸੀਗਾ ਕਿ ਉਹ ਕਹਿੰਦੇ ਕਿ ਨਹੀਂ, ਅਸੀਂ ਇਹ ਕੰਮ ਨਹੀਂ ਕਰਨਾ, ਇਹ ਪਾਪ ਹੀ ਨਹੀਂ ਕਰਨਾ।
ਕਈ ਮਾਵਾਂ ਦੇ ਘਰ 'ਚ ਕੋਈ ਹੈਂਡੀਕੈਪ ਬੱਚਾ ਪੈਦਾ ਹੋ ਜਾਵੇ ਨਾ, ਤੇ ਉਹ ਸ਼ਹੀਦਾਂ ਸਾਹਿਬ ਚੜ੍ਹਾ ਦਿੰਦੀਆਂ ਨੇ, ਕਈ ਕਿਤੇ ਸੁੱਟ ਦਿੰਦੀਆਂ ਨੇ, ਕਦੀ ਕਿਤੇ ਸੁੱਟ ਦਿੰਦੀਆਂ ਨੇ। ਪਰ ਅੱਜ ਮੇਰੀ ਮਾਂ ਦੀ ਬਦੌਲਤ ਮੈਂ ਇਹ ਸੰਸਾਰ ਦੇਖ ਚੁੱਕਾ।
ਜ਼ਿੰਦਗੀ ਦੇ ਵਿੱਚ ਜੇਕਰ ਕਿਸੇ ਦਾ ਛੋਟਾ ਜਿਹਾ ਐਕਸੀਡੈਂਟ ਵੀ ਹੋ ਜਾਂਦਾ ਤਾਂ ਉਹ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਹਾਰ ਜਾਂਦੇ ਨੇ, ਮਗਰ ਤੁਹਾਨੂੰ ਅੱਜ ਇੱਕ ਐਸੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਬਚਪਨ ਤੋਂ ਹੀ, ਜਿਨ੍ਹਾਂ ਨੂੰ ਸਪੈਸ਼ਲ ਚਾਈਲਡ ਕਿਹਾ ਜਾਂਦਾ ਹੈ, ਉਹ ਨੇ, ਮਗਰ ਤਾਂ ਵੀ ਜ਼ਿੰਦਗੀ ਦੇ ਵਿੱਚ ਇੰਨੇ ਕੁ ਖੁਸ਼ ਨੇ, ਇੰਨੇ ਕੁ ਖੁਸ਼ਹਾਲੀ ਵਾਲੀ ਜ਼ਿੰਦਗੀ ਜੀ ਰਹੇ ਨੇ, ਇੱਕ ਮਿਸਾਲ ਬਣ ਰਹੇ ਨੇ ਇਸ ਤਰ੍ਹਾਂ ਦੇ ਬੱਚਿਆਂ ਦੇ ਲਈ। ਤੇ ਰੱਬ ਦੀ ਬਖਸ਼ੀ ਹੋਈ ਜਿਹੜੀ ਦਾਤ ਹੈ ਉਹਨਾਂ, ਉਹ ਵੀ ਦੱਸ ਦਿੰਦੇ ਤੁਹਾਨੂੰ ਕਿ ਆਵਾਜ਼ ਤੇ ਜਿਹੜੀ ਸੋਚ ਹੈ ਉਹਨਾਂ ਦੀ, ਉਹ ਰੱਬ ਦੀ ਬਖਸ਼ੀ ਹੋਈ ਅ, ਜਿਹੜੀ ਸੋਚ ਤੇ ਆਵਾਜ਼ ਹੈ, ਉਸ ਤੋਂ ਵੀ ਰੂਬਰੂ ਜ਼ਰੂਰ ਕਰਾਵਾਂਗੇ। ਸਾਡੇ ਨਾਲ ਇਸ ਸਮੇਂ ਸਮੀਰ ਪਟਾਰਾ ਜੀ ਮੌਜੂਦ ਨੇ। ਸਮੀਰ ਜੀ, ਸਭ ਨਾਲੋਂ ਪਹਿਲਾਂ ਤਾਂ Live Punjabi TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਜੀ। ਮੈਂ Live Punjabi TV ਦੇਖ ਰਹੇ ਸਾਰੇ ਦੋਸਤ ਦੋਸਤਾਂ ਨੂੰ, ਮਿੱਤਰਾਂ ਨੂੰ, ਮੇਰੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਦੋਸਤ ਮਿੱਤਰ, ਜਿੰਨੇ ਵੀ ਮੇਰੇ ਰਿਸ਼ਤੇਦਾਰ ਦੇਖ ਰਹੇ ਨੇ, ਉਹ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਉਂਕਿ ਮੇਰਾ ਮੈਂ ਇੱਕ ਗੱਲ ਹਮੇਸ਼ਾ ਕਹਿਣਾ ਹੁੰਦਾ ਆਪਣੀ ਇੰਟਰਵਿਊ ਦੀ ਸ਼ੁਰੂਆਤ ਦੇ ਵਿੱਚ ਕਿ ਗੂੰਗਾ ਸਾਂ, ਕੁਝ ਕਹਿਣ ਜੋਗਾ ਹੋ ਗਿਆ, ਝਲਕ ਤੇਰੀ ਅੱਜ ਸਹਿਣ ਜੋਗਾ ਹੋ ਗਿਆ। ਐਸੀ ਬਖਸ਼ੀ ਕਾਇਨਾਤ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿ ਅੱਜ ਮੈਂ ਲਾਈਵ ਪੰਜਾਬੀ ਵਿੱਚ ਬਹਿਣ ਜੋਗਾ ਹੋ ਗਿਆ। ਕਿਉਂਕਿ ਮੇਰੇ ਵਰਗੇ ਨਾਚੀਜ਼ ਜਿਹੇ ਨੂੰ ਜੇ Live Punjabi TV ਨੇ ਕਵਰ ਕੀਤਾ ਜਾਂ ਨਿਊਜ਼ ਏਟੀਨ ਪੰਜਾਬ ਨੇ ਕਵਰ ਕੀਤਾ, ਤੇ ਮੇਰੇ ਲਈ ਬਹੁਤ ਵੱਡੀ ਖੁਸ਼ ਖੁਸ਼ਨਸੀਬੀ ਹੈ।
ਅ, ਸਮੀਰ ਜੀ, ਆਵਾਜ਼ ਦੀ ਗੱਲ ਕੀਤੀ ਹੈ, ਰੱਬ ਦੀ ਬਖਸ਼ੀ ਹੋਈ ਦਾਤ ਹੈ, ਇੱਕ ਵਾਰ ਜ਼ਰੂਰ ਸਾਡੇ ਸਰੋਤਿਆਂ ਨੂੰ ਆਵਾਜ਼ ਦੇ ਰੂਬਰੂ ਕਰਵਾਓ।
ਮੈਂ ਅਣਜਾਣ ਪਰ ਤਿਲਕਣ ਰਸਤਾ, ਮੇਰੇ ਸਤਿਗੁਰ ਕਰੀ ਸੰਭਾਲਾ। ਮੈਨੂੰ ਧੱਕੇ ਦੇਵਣ ਵਾਲੇ ਬਹੁਤੇ, ਤੇ ਮੇਰਾ ਹੱਥ ਕੋਈ ਪਕੜਨ ਵਾਲਾ, ਮੇਰਾ ਹੱਥ ਕੋਈ ਪਕੜਨ ਵਾਲਾ। ਨਬਜ਼ ਮੇਰੀ ਦੇਖੀ तो बीमार लिख दिया, रोग मेरा मेरे मुर्शद से प्यार लिख दिया। नब्ज़ मेरी देखी तो बीमार लिख दिया, रोग मेरा मेरे मुर्शद से प्यार लिख दिया। कुर्बान क्यों ना जाऊं उस डॉक्टर के मैं, जिसने इलाज मेरे मुर्शिद का दीदार लिख दिया।
ਕਿਆ ਬਾਤ ਹੈ, ਬਹੁਤ ਖੂਬ। ਇਸ ਤਰ੍ਹਾਂ ਦੀ ਆਵਾਜ਼ ਜਿਹੜੀ ਹੈ ਘੜਨ ਵਾਸਤੇ ਸਮਾਂ ਲੱਗ ਜਾਂਦਾ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਤਰ੍ਹਾਂ ਦੀ ਆਵਾਜ਼ ਨੂੰ ਪਾਉਣ ਦੇ ਲਈ?
ਮਾਨਵੀਰ ਜੀ, ਮੇਰੀ ਆਵਾਜ਼ ਨੂੰ ਬਚਪਨ 'ਚ ਹੀ ਮੇਰੇ ਸਤਿਗੁਰ ਨੇ ਕੱਢ ਦਿੱਤਾ ਸੀ। ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਜਦੋਂ ਮੈਂ ਉਹਨਾਂ ਦੀ ਗੋਦ ਦੇ ਵਿੱਚ ਸੀ ਨਾ ਬਚਪਨ ਦੇ ਵਿੱਚ, ਤੇ ਮੈਨੂੰ ਉਹਨਾਂ ਨੇ ਘੜ ਕੇ ਭੇਜਿਆ ਸੀ। ਪਰ ਅੱਜ ਉਸ ਆਵਾਜ਼ ਨੂੰ ਨਿਖਾਰਨ ਦੇ ਲਈ ਜੋ ਮੈਨੂੰ ਸਪੋਰਟ ਮਿਲੀ ਏ, ਤੇ ਮੇਰਾ ਸੱਚਾ ਸੁੱਚਾ ਰੱਬ, ਮੇਰੀ ਮਾਂ ਮੈਡਮ ਰਕੇਸ਼ ਭਟਾਰਾ ਜੀ, ਮੇਰੇ ਵੱਡੇ ਵੀਰ ਸ਼੍ਰੀ ਸੁਸ਼ੀਲ ਭਟਾਰਾ ਜੀ ਜਿਹੜੇ ਕਿ ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਨੇ, ਔਰ ਮੇਰੇ ਸਵਰਗਵਾਸੀ ਪਿਤਾ ਜੀ ਦਾ ਆਸ਼ੀਰਵਾਦ ਜਨਾਬ ਅਸ਼ਵਨੀ ਕੁਮਾਰ ਭਟਾਰਾ ਜੀ, ਜਿਨ੍ਹਾਂ ਦਾ ਆਸ਼ੀਰਵਾਦ ਮੇਰੇ ਸਿਰ ਦੇ ਉੱਤੇ ਹੈ, ਅੱਜ ਮੈਂ ਆਪ ਸਭ ਸੰਗਤਾਂ ਦੇ ਰੂਬਰੂ ਹਾਂ।
ਜੇ ਹਾਲਾਤਾਂ ਦੀ ਗੱਲ ਕਰੀਏ ਤਾਂ ਤੁਸੀਂ ਦੱਸ ਰਹੇ ਸੀ ਕਿ ਬਚਪਨ ਤੋਂ ਇਸ ਤਰ੍ਹਾਂ ਦੇ ਹਾਲਾਤ ਬਣੇ, ਕਿਵੇਂ ਬਚਪਨ ਤੋਂ ਜਾਂ ਜਾਂ ਫਿਰ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜਾ ਹੈ ਨਾ ਪੋਲੀਓ ਹੋ ਜਾਂਦਾ, ਤੁਸੀਂ ਕਹਿ ਰਹੇ ਸੀ ਪੀਲੀਆ ਹੋਇਆ ਜਾਂ ਹੈ ਨਾ ਕੀ ਹੋਇਆ ਕਿੱਦਾਂ ਇਹ?
ਜੀ, ਇਹ ਜਦੋਂ ਮੇਰਾ ਬਰਥ ਹੋਇਆ ਤੇ ਮੈਂ ਇੱਕਦਮ ਨੀਲਾ ਹੋ ਗਿਆ ਸੀ, ਮੇਰਾ ਪੂਰਾ ਸਰੀਰ ਜਿਹੜਾ ਸੀ ਨੀਲਾ ਹੋ ਗਿਆ ਸੀ, ਔਰ ਮੈਨੂੰ ਬੜੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਇਹ ਕੁਛ ਨਹੀਂ ਕਰ ਸਕਦਾ, ਇਹ ਚੱਲ ਨਹੀਂ ਸਕਦਾ, ਇਹ ਮਤਲਬ ਅੱਖੀਂ ਦੇਖ ਨਹੀਂ ਸਕਦਾ।
ਜੀ
ਪਰ ਮੇਰਾ ਡਾਕਟਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਲੜ ਲੱਗ ਕੇ ਅੱਜ ਮੈਂ ਤੁਰਨ ਜੋਗਾ ਹੋਇਆ, ਕਿਉਂਕਿ ਸਾਡੇ ਘਰ ਦੇ ਲਾਗੇ ਜੋ ਗੁਰਦੁਆਰਾ ਸਾਹਿਬ ਸੀ, ਮੈਂ ਉਸ ਗੁਰਦੁਆਰਾ ਸਾਹਿਬ ਦੇ ਦੀਵਾਰ ਦੇ ਆਪਣੇ ਘਰ ਦੀ ਦੀਵਾਰ ਨਾਲ ਖੜਾ ਹੋ ਕੇ ਰਿੜ ਰਿੜ ਕੇ ਉੱਪਰ ਜਾਂਦਾ ਸੀ ਆਪਣੇ ਟੈਰਸ ਦੇ ਉੱਤੇ ਤੇ ਉਸ ਉੱਪਰ ਦੀ ਦੀਵਾਰ ਦੇ ਨਾਲ ਖੜਾ ਹੋ ਕਰਕੇ ਗੁਰਬਾਣੀ ਨੂੰ ਸੁਣਦਾ ਸੀ। ਸੁਣ ਸੁਣ ਕੇ ਗੁਰਬਾਣੀ ਕੰਠ ਕੀਤੀ। ਫਿਰ ਹੌਲੀ ਹੌਲੀ ਰਿੜ ਰਿੜ ਕੇ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਅੱਜ ਮਹਾਰਾਜ ਜੀ ਦੀ ਕਿਰਪਾ ਹੈ, ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੈ ਕਿ ਅੱਜ ਮੈਂ ਤੁਰਨ ਜੋਗਾ ਹੋਇਆ ਜੀ।
ਸਮੀਰ ਜੀ, ਜ਼ਿੰਦਗੀ ਦੇ ਵਿੱਚ ਕਦੀ ਅਫਸੋਸ ਹੁੰਦਾ? ਕਿਉਂਕਿ ਅਸੀਂ ਜਦੋਂ ਇੰਟਰਵਿਊ ਦੀ ਸ਼ੁਰੂਆਤ ਕੀਤੀ ਹੈ, ਤੁਹਾਡੇ ਚਿਹਰੇ ਤੇ ਜਿਹੜੀ ਖੂਬਸੂਰਤੀ ਦੀ ਸਮਾਈਲ ਸੀ ਉਹ ਦੇਖਣ ਨੂੰ ਮਿਲੀ ਹੈ, ਕਿਉਂਕਿ ਕਈ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਨੇ ਤੰਦਰੁਸਤ ਹੋਣ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਹਾਰੇ ਹੁੰਦੇ ਨੇ।
ਮੈਂ ਪਿਛਲੀ ਇੰਟਰਵਿਊ ਦੇ ਵਿੱਚ ਵੀ ਮਨਵੀਰ ਜੀ ਗੱਲ ਕੀਤੀ ਸੀ ਕਿ ਉਹ ਤੰਦਰੁਸਤ ਹੁੰਦਿਆਂ ਹੋਇਆਂ ਵੀ ਬੇਵਕੂਫ ਨੇ ਜਿਹੜੇ ਹਾਰ ਜਾਂਦੇ ਨੇ।
ਜੀ।
ਮੈਂ ਤੰਦਰੁਸਤ ਨਾ ਹੁੰਦਿਆਂ ਹੋਇਆਂ ਵੀ ਤੰਦਰੁਸਤ ਹਾਂ ਔਰ ਮੈਂ ਆਪਣੇ ਆਪ ਨੂੰ ਜਿੱਤਿਆ ਮਹਿਸੂਸ ਕਰ ਰਿਹਾ। ਕਿਉਂ? ਕਿਉਂਕਿ ਮੇਰੇ ਨਾਲ ਇੱਕ ਬਹੁਤ ਵੱਡੀ ਸਪੋਰਟ ਹੈ।
ਜੀ।
ਉਹ ਸਪੋਰਟ ਕਿਹੜੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਜੀ।
ਮੇਰੇ ਨਾਲ ਬਹੁਤ ਵੱਡੀ ਸਪੋਰਟ ਹੈ, ਉਹ ਸਪੋਰਟ ਕਿਹੜੀ ਹੈ? ਮੇਰੀ ਮਾਂ। ਮੇਰੇ ਨਾਲ ਬਹੁਤ ਵੱਡੀ ਸਪੋਰਟ ਕਿਹੜੀ ਹੈ? ਮੇਰੇ ਪਿਤਾ ਜੀ।
ਜੀ।
ਉਹ ਅੱਜ ਬੇਸ਼ੱਕ ਮੇਰੇ ਕੋਲ ਨਹੀਂ ਜਾਂ ਸਾਡੇ ਵਿੱਚ ਨਹੀਂ, ਪਰ ਉਹ ਧੁਰ ਦਰਗਾਹ 'ਚ ਬੈਠੇ ਵੀ ਮੇਰੇ ਨਾਲ ਮੇਰਾ ਮੇਰਾ ਥੰਮ ਬਣ ਕੇ ਖੜੇ ਨੇ।
ਯਾਦ ਆਉਂਦੀ ਹੈ ਫਾਦਰ ਸਾਹਿਬ ਦੀ?
ਬਿਲਕੁਲ। ਜਿਹੜਾ ਆਪਣਾ ਮਾਂ ਪਿਓ ਭੁੱਲ ਗਿਆ, ਸਮਝ ਲਓ ਰੱਬ ਭੁੱਲ ਗਿਆ।
ਜੀ।
ਕਿਉਂਕਿ ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ, ਗਿੱਲੀ ਥਾਂ ਤੇ ਸੌਂਦੀਆਂ ਆਪ ਮਾਵਾਂ, ਸੁੱਕੀ ਥਾਂ ਬੱਚਿਆਂ ਨੂੰ ਪਾਉਂਦੀਆਂ ਨੇ।
ਬਿਲਕੁਲ। ਮਾਤਾ ਜੀ ਵੀ ਮੌਜੂਦ ਹੈ। ਮਾਤਾ ਜੀ, ਕਦੋਂ ਪਤਾ ਲੱਗਦਾ ਕਿ ਸਮੀਰ ਬਚਪਨ ਦੇ ਵਿੱਚ ਇਸ ਤਰ੍ਹਾਂ?
ਦੇਖੋ, ਇਹਦੇ ਜਨਮ ਤੋਂ ਪਹਿਲਾਂ ਹੀ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਬੱਚਾ ਨੋਰਮਲ ਨਹੀਂ ਹੈਗਾ, ਕਿਉਂਕਿ ਡਾਕਟਰ ਨੇ ਸਾਨੂੰ ਕਿਹਾ ਸੀ ਕਿ ਬੱਚਾ ਤੁਹਾਡਾ ਨੋਰਮਲ ਨਹੀਂ ਹੈ, ਤੁਸੀਂ ਅਬੋਰਟ ਕਰਾ ਦਿਓ।
ਜੀ।
ਪਰ ਇਹਦੇ ਪਾਪਾ ਨੂੰ ਇੱਕੋ ਹੀ ਸੀਗਾ ਕਿ ਉਹ ਕਹਿੰਦੇ ਕਿ ਨਹੀਂ, ਅਸੀਂ ਇਹ ਕੰਮ ਨਹੀਂ ਕਰਨਾ, ਇਹ ਪਾਪ ਹੀ ਨਹੀਂ ਕਰਨਾ, ਇਹ ਬੱਚਾ ਜਿਸ ਤਰ੍ਹਾਂ ਦਾ ਵੀ ਹੋਏਗਾ ਅਸੀਂ ਉਹਨੂੰ ਉਸੇ ਤਰ੍ਹਾਂ ਹੀ ਪਾਲਾਂਗੇ। ਚਲੋ ਉਹਦੇ ਪਾਪਾ ਨੂੰ ਇੱਕੀ ਸਾਲ ਹੋ ਗਏ ਡੈਥ ਹੋ ਗਈ, ਉਹ ਪਾਲ ਤੇ ਨਹੀਂ ਸਕੇ ਇਹਨੂੰ, ਜਿੰਨਾ ਕੁ ਵੀ ਪਾਲ ਕੇ ਗਏ ਆ ਉਹਨਾਂ ਨੇ ਇਹਨੂੰ ਬਹੁਤ ਪਿਆਰ ਦਿੱਤਾ ਕਿ ਅੱਜ ਵੀ ਬੱਚੇ ਮੇਰੇ ਭੁੱਲ ਨਹੀਂ ਸਕਦੇ ਆਪਣੇ ਬਾਪ ਦੇ ਪਿਆਰ।
ਬਚਪਨ ਦੇ ਵਿੱਚ ਬੜਾ ਪਿਆਰ ਹੋਵੇਗਾ ਸਮੀਰ ਦੇ ਨਾਲ, ਬਾਅਦ ਚਾਹੇ ਰੱਬ ਦੀ ਦੇਣ ਜਿਹੜੀ ਰੱਬ ਦੀ ਮਰਜ਼ੀ ਦੇ ਅੱਗੇ ਕਿਸੇ ਦੀ ਮਰਜ਼ੀ ਨਹੀਂ ਚੱਲਦੀ।
ਉਹ ਤਾਂ ਬਹੁਤ ਪਿਆਰ ਕਰਦੇ ਸੀ ਇਹਨੂੰ, ਕੋਈ ਵੇਖਦਾ ਵੀ ਸੀ ਜਾਂ ਕੋਈ ਮਜ਼ਾਕ ਵੀ ਕਰ ਦਿੰਦਾ ਇਹਨਾਂ ਤੋਂ ਉਹਨਾਂ ਨੂੰ ਬਹੁਤ ਗੁੱਸਾ ਲੱਗਦਾ ਸੀ। ਉਹ ਇਹਦੇ ਨਾਲ ਇੰਨਾ ਜ਼ਿਆਦਾ ਪਿਆਰ ਕਰਦੇ ਸੀ, ਮੈਂ ਕਿਹਾ ਵੱਡੇ ਬੇਟੇ ਨਾਲ ਵੀ ਜ਼ਿਆਦਾ ਪਿਆਰ ਕਰਦੇ ਸੀ ਇਹਦੇ ਨਾਲ।
ਕੋਈ ਗੱਲ ਯਾਦ ਹੋਵੇਗੀ ਉਹਨਾਂ ਸਮੀਰ ਨਾਲ?
ਸਮੀਰ ਦੇ ਨਾਲ ਉਹਨਾਂ ਦੇ ਬਹੁਤ ਮਜ਼ਾਕ ਕਰਦੇ ਰਹਿੰਦੇ ਸੀ ਇਹਦੇ ਨਾਲ, ਇਹਨੂੰ ਨਾਲ ਹੀ ਬਸ ਆਪਣੇ ਸਵਾਉਂਦੇ ਆਪਣੇ ਨਾਲ ਹੀ ਸੀਗੇ ਜਿੰਨਾ ਚਿਰ ਉਹ ਜੀਂਦੇ ਰਹੇ ਨਾ, ਉਹਨਾਂ ਨੇ ਇਹਨੂੰ ਦੂਜੇ ਮੰਜੇ 'ਤੇ ਨਹੀਂ ਸੌਣ ਦਿੱਤਾ, ਇਹਨੂੰ ਆਪਣੇ ਨਾਲ ਹੀ ਸਵਾਇਆ।
ਸਮੀਰ ਜੀ,
ਕਿਉਂਕਿ ਮੇਰੇ ਮਾਂ ਪਿਓ, ਮੈਂ ਫਿਰ ਉਹੀ ਗੱਲ ਕਰਾਂ ਮਨ ਮਨਵੀਰ ਜੀ, ਜੇ ਮੈਂ ਪਿਓ ਦੀ ਗੱਲ ਕਰਾਂ ਨਾ, ਇਹ ਮੇਰੀ ਮਾਂ ਤੇ ਹੈ ਹੀ, ਪਰ ਇਹ ਮੇਰਾ ਪਿਓ ਵੀ ਹੈ,
ਜੀ, ਹੂੰ ਬਿਲਕੁਲ।
ਕਿਉਂਕਿ ਇਸ ਮੇਰੀ ਮਾਂ ਨੇ ਮੇਰੇ ਨਾਲ ਬਹੁਤ ਮੁਸ਼ੱਕਤ ਕਰ ਲਈ ਹੈ।
ਹੂੰ
ਨਹੀਂ ਤੇ ਕਈ ਮਾਵਾਂ ਦੇ ਘਰ 'ਚ ਕੋਈ ਹੈਂਡੀਕੈਪ ਬੱਚਾ ਪੈਦਾ ਹੋ ਜਾਵੇ ਨਾ, ਤੇ ਉਹ ਸ਼ਹੀਦਾਂ ਸਾਹਿਬ ਚੜ੍ਹਾ ਦਿੰਦੀਆਂ ਨੇ, ਕਈ ਕਿਤੇ ਸੁੱਟ ਦਿੰਦੀਆਂ ਨੇ, ਕਦੀ ਕਿਤੇ ਸੁੱਟ ਦਿੰਦੀਆਂ ਨੇ।
ਹੂੰ
ਪਰ ਅੱਜ ਮੇਰੀ ਮਾਂ ਦੀ ਬਦੌਲਤ ਮੈਂ ਇਹ ਸੰਸਾਰ ਦੇਖ ਚੁੱਕਾ। ਮੈਂ ਲੋਕ ਮੈਨੂੰ ਕਈ
ਮੈਨੂੰ ਆਪਣਾ ਇਹ ਬੱਚਾ ਕਦੇ ਵੀ ਆਪਣੇ ਉੱਤੇ ਭਾਰ ਨਹੀਂ ਲੱਗਿਆ ਕਿ ਜੇ ਇਸ ਤਰ੍ਹਾਂ ਦਾ ਬੱਚਾ ਵਾ ਤੇ ਜਾਂ ਇਹ ਮੈਂ ਇਹਨੂੰ, ਮੈਂ ਅੱਜ ਤੱਕ ਇਹਨੂੰ ਕਿਸੇ ਦੇ ਸਹਾਰੇ ਕਦੀ ਛੱਡ ਕੇ ਵੀ ਨਹੀਂ ਗਈ।
ਹੂੰ
ਮੈਂ ਬਾਹਰ ਜਾਣਾ ਸੀ ਆਸਟ੍ਰੇਲੀਆ, ਇਹਦਾ ਵੀਜ਼ਾ ਨਹੀਂ ਲੱਗਦਾ ਪਿਆ ਸੀਗਾ ਅਤੇ ਮੈਂ ਆਪਣੇ ਪੋਤੇ ਦੇ ਜਨਮ ਦਿਨ 'ਤੇ ਜਾਣਾ ਸੀ, ਮੈਂ ਗਈ ਨਹੀਂ ਇਹਦੇ ਕਰਕੇ।
ਹੂੰ
ਜਿੰਨਾ ਚਿਰ ਇਹਦਾ ਵੀਜ਼ਾ ਨਹੀਂ ਲੱਗਿਆ, ਮੈਂ ਨਹੀਂ ਗਈ ਬਾਹਰ।
ਮਗਰ ਜ਼ਿੰਦਗੀ ਦੇ ਵਿੱਚ ਅੱਜ ਦਾ ਸਮਾਂ ਇਹੋ ਜਿਹਾ ਕਿ ਇਸ ਤਰ੍ਹਾਂ ਦੇ ਜਦੋਂ ਬੱਚੇ ਹੁੰਦੇ ਨੇ ਤੇ ਮਾਂ-ਬਾਪ ਜਿਹੜਾ ਦੂਰ ਹੋ ਜਾਂਦਾ, ਇਸ ਤਰ੍ਹਾਂ ਦਾ ਵੀ ਆਪਾਂ ਸਮਾਂ ਵੇਖਿਆ, ਇਸ ਤਰ੍ਹਾਂ ਦੇ ਵੀਡੀਓ ਦੇਖੇ।
ਬਹੁਤ ਅੱਜ ਵੀ ਦੇਖਦੇ ਹਾਂ ਲੋਕ, ਲੋਕੀ ਕਹਿੰਦੇ ਕਿ ਬੱਚਿਆਂ ਨੂੰ ਤੁਸੀਂ ਬਾਹਰ ਸੁੱਟ ਦਿਓ, ਕੋਈ ਗੱਲ ਨਹੀਂ ਹੈ, ਇਹਨੂੰ ਕੀ ਕਰਨਾ ਸੀ, ਇੰਝ ਕੀ ਕਰਨਾ।
ਜੀ
ਪਰ ਮੈਂ ਕਦੀ ਨਹੀਂ ਇਹ ਗੱਲ ਕਹੀ ਕਿ ਇਹਨੂੰ ਬਾਹਰ ਸੁੱਟ ਦਿਓ ਜਾਂ ਇਸ ਤਰ੍ਹਾਂ ਦਾ ਵੀ ਜੇ ਮੈਨੂੰ ਕਦੀ ਇਹਦਾ ਫੀਲ ਹੋਇਆ ਹੋਵੇ। ਇਹ ਹੈ ਕਿ ਕਦੀ ਲੱਗਦਾ ਹੈ, ਇਹ ਜ਼ਰੂਰ ਯਾਦ ਆਉਂਦਾ ਹੈ ਕਿ ਕਦੀ ਅੱਜ ਅਸੀਂ ਨਾ ਰਹੀਏ, ਜੇ ਇਹਦੇ ਪਾਪਾ ਨਹੀਂ ਆ, ਮੈਂ ਵੀ ਨਾ ਰਵਾਂ ਅਤੇ ਇਹਨੂੰ ਕੌਣ ਸੰਭਾਲੇਗਾ।
ਜੀ
ਪਰ ਇਹਦਾ ਭਰਾ ਬਹੁਤ ਚੰਗਾ, ਮੇਰਾ ਬੇਟਾ ਵੱਡਾ ਜਿਹੜਾ ਅਤੇ ਮੇਰੀ ਬਹੂ, ਮੈਂ ਕਹਿੰਦੀ ਕਿ ਉਸ ਬਹੂ ਨੇ ਮੇਰੀ ਨੇ ਮੇਰੀ ਬੇਟੀ ਦੀ ਕਮੀ ਪੂਰੀ ਕਰ ਦਿੱਤੀ, ਇੰਨੀ ਅੱਛੀ ਆ।
ਮੈਂ
ਰੱਬ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ, ਉਮਰ ਤੁਹਾਡੀ ਤੰਦਰੁਸਤੀ ਤੁਹਾਨੂੰ ਬਖਸ਼ੇ। ਸਮੀਰ ਜੀ, ਇਸ ਮਾਂ ਦੇ ਲਈ ਕੁਝ ਲਿਖਿਆ ਜਾਂ ਕਦੀ ਗਾ ਕੇ ਸੁਣਾ ਦਿਓ ਇੱਕ ਵਾਰ।
ਮਾਨਵ ਵੀਰ ਜੀ, ਤੁਸੀਂ ਮੈਂ ਖੁਸ਼ ਨਸੀਬ ਆ ਜੀ। ਹੂੰ ਆਪਣੇ ਪਿੰਡ ਦੀਆਂ ਬੋਹੜਾਂ ਜਿਹੀ ਨਾ ਛਾਂ ਲੱਭਣੀ, ਆਪਣੇ ਪਿੰਡ ਦੀਆਂ ਬੋਹੜਾਂ ਜਿਹੀ ਨਾ ਛਾਂ ਲੱਭਣੀ, ਨਾ ਜਾਇਓ ਪਰਦੇਸ ਉੱਥੇ ਨਹੀਂ ਮਾਂ ਲੱਭਣੀ। ਉੱਥੇ ਆਪਣੇ ਕੰਮ ਨਾਲ ਮਤਲਬ ਹੈ, ਕੋਈ ਦੁੱਖ ਤੇ ਦਰਦ ਵੰਡਾਉਂਦਾ ਨਹੀਂ। ਆ ਖਾ ਲੈ ਪੁੱਤਰਾ ਰੋਟੀ ਵੇ, ਕੋਈ ਹਾਕਾਂ ਮਾਰ ਬੁਲਾਉਂਦਾ ਨਹੀਂ। ਪਹਿਲਾਂ ਟੁੱਟ ਕੇ ਮਰਨਾ ਪੈਣਾ, ਪਹਿਲਾਂ ਟੁੱਟ ਕੇ ਮਰਨਾ ਪੈਣਾ, ਰੋਟੀ ਤਾਂ ਲੱਭਣੀ।
ਹਾਏ ਨਾ ਜਾਇਓ ਪਰਦੇਸ, ਉੱਥੇ ਨਹੀਂ ਮਾਂ ਲੱਭਣੀ। ਹਾਏ ਨਾ ਜਾਇਓ ਪਰਦੇਸ, ਉੱਥੇ ਨਹੀਂ ਮਾਂ ਲੱਭਣੀ।
ਕਿਆ ਕਿਆ ਬਾਤ, ਕਿਆ! ਸਮੀਰ ਜੀ, ਇਸ ਆਵਾਜ਼ ਨੂੰ ਜੇ ਗੱਲ ਕਰੀਏ ਤਾਂ ਤਰੱਕੀ ਦੇ ਰਾਹਾਂ ਦੇ ਵਿੱਚ ਤੋਰੋਗੇ? ਕਿਉਂਕਿ ਜ਼ਿੰਦਗੀ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਚਾਹੁੰਦਾ ਕਿ ਮੇਰੇ ਕੋਲ ਜੇ ਮੇਰੇ ਪੱਲੇ ਹੁਨਰ ਹੈ ਤਾਂ ਉਹ ਦੁਨੀਆ ਤੱਕ ਪਹੁੰਚੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸਮੀਰ ਭਟਾਰਾ ਜਿਹੜਾ ਹੈ, ਆਪਣੀ ਮਾਂ ਦੇ ਨਾਲ ਨਾਲ ਆਪਣੇ ਪੰਜਾਬੀ ਸਰੋਤਿਆਂ ਵਾਸਤੇ ਜਿਉਂਦਾ ਹੈ।
ਠੀਕ।
ਠੀਕ ਹੈ, ਮੇਰੇ ਕੋਲ ਕੋਈ ਵੀ ਆ ਜਾਵੇ ਕਿ ਮੈਨੂੰ ਹੁਨਰ ਚਾਹੀਦਾ ਹੈ, ਮੈਂ ਸਿੱਖਣਾ ਚਾਹੁੰਦਾ, ਤੇ ਸਮੀਰ ਭਟਾਰੇ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ, ਹਮੇਸ਼ਾ ਖੁੱਲ੍ਹੇ ਨੇ, ਕਿਉਂਕਿ ਸਮੀਰ ਭਟਾਰਾ ਜੀ ਅੱਜ ਉਡਾਨ ਭਰ ਰਿਹਾ ਤੇ ਇਸ ਮਾਂ ਦੀ ਬਦੌਲਤ।
ਹੂੰ ਜੀ।
ਜੇ ਸਮੀਰ ਭਟਾਰਾ ਅੱਜ ਸਿੰਗਰ ਬਣਿਆ ਤੇ ਇਸ ਮਾਂ ਦੀ ਬਦੌਲਤ ਜਾਂ ਮੇਰੇ ਸਕੂਲ ਆਗੋਸ਼ ਹੋਲਡਿੰਗ ਹੈਂਡਸ ਦੀ ਬਦੌਲਤ, ਕਿਉਂਕਿ ਆਗੋਸ਼ ਹੋਲਡਿੰਗ ਹੈਂਡਸ ਦੇ ਨਾਲ ਮੈਂ ਹੁਸ਼ਿਆਰਪੁਰ, ਲੁਧਿਆਣਾ, ਪਟਿਆਲਾ ਔਰ ਚੰਡੀਗੜ੍ਹ ਤੱਕ ਦੀਆਂ ਸਟੇਜਾਂ 'ਤੇ ਪਰਫੋਰਮ ਕਰ ਚੁੱਕਾ। ਮੇਰੇ ਆਗੋਸ਼ ਨੇ ਮੈਨੂੰ ਬਹੁਤ ਕੁਛ ਦਿੱਤਾ ਹੈ ਔਰ ਮੈਂ ਅਰਦਾਸ ਕਰਦਾ ਆਗੋਸ਼ ਵਿੱਚ ਪੜ੍ਹ ਰਹੇ ਉਹਨਾਂ ਬੱਚਿਆਂ ਵਾਸਤੇ ਔਰ ਮੇਰੇ ਸਤਿਕਾਰਯੋਗ ਮੈਮ ਮੈਡਮ ਮਨਿੰਦਰਜੀਤ ਕੌਰ ਜੀ ਔਰ ਮੇਰੇ ਸਰ ਸਰਦਾਰ ਕਵਲਜੀਤ ਸਿੰਘ ਜੀ, ਉਹਨਾਂ ਦੇ ਲਈ ਕਿ ਪਰਮਾਤਮਾ ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਬਲ ਦੇਵੇ, ਜ਼ਿੰਦ ਜ਼ਿੰਦਗੀ ਦੇ ਵਿੱਚ ਮੇਰੇ ਵਰਗੇ ਹੋਰਾਂ ਬੱਚਿਆਂ ਦੇ ਨਾਲ ਵੀ ਉਹਨਾਂ ਨੂੰ ਆਪਣਾ ਟਾਈਮ ਸਪੈਂਡ ਕਰਨ ਦਾ ਬਲ ਦੇਵੇ। ਦਾਤਾ ਹਮੇਸ਼ਾ ਮੇਰੇ ਮਨਿੰਦਰ ਮੈਮ ਦੇ ਸਿਰ 'ਤੇ ਔਰ ਮੇਰੇ ਸਰ ਦੇ ਸਿਰ 'ਤੇ ਰਹਿਮਤ ਭਰਿਆ ਹੱਥ ਰੱਖ ਕੇ ਆਪਣੇ ਸਕੂਲ ਦੀ ਸੇਵਾ ਸਤਿਗੁਰੂ ਆਪ ਕਰਾਵੇ ਜੀ।
ਸਮੀਰ ਜੀ, ਲਾਸਟ ਸਵਾਲ ਹੈ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਤੰਦਰੁਸਤ ਤੇ ਹੈਗੇ ਨੇ ਮਗਰ ਕਈ ਨਸ਼ਿਆਂ ਦੇ ਵਿੱਚ ਪਏ ਨੇ, ਕੋਈ ਜ਼ਿੰਦਗੀ ਤੋਂ ਹਾਰਿਆ ਪਿਆ?
ਜੀ
ਤੁਸੀਂ ਇਸ ਦੇ ਬਾਵਜੂਦ ਵੀ ਸਰੀਰ ਪੱਖੋਂ ਭਾਵੇਂ ਨਹੀਂ ਤੰਦਰੁਸਤ, ਤਾਂ ਵੀ ਜਿਹੜੀ ਇੱਕ ਖੁਸ਼ ਖੁਸ਼ਹਾਲੀ ਜਿਹੜੀ ਸੋਚ ਹੈ ਤੁਹਾਡੀ ਬੜੀ ਖੂਬਸੂਰਤ ਹੈ।
ਜੀ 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 ਔਰ ਮੈਂ ਆਪਣੀ ਸੋਚ ਦੀ ਗੱਲ ਕਰਾਂ ਔਰ ਉਹਨਾਂ ਲੋਕਾਂ ਦੀ ਗੱਲ ਕਰਾਂ, ਮੈਂ ਹੁਣੇ ਨਿਊਜ਼ ਏਟੀਨ ਪੰਜਾਬ ਦੀ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਜਿਹੜੇ ਲੋਕ ਆਪਣੀ ਜ਼ਿੰਦਗੀ ਦਾ ਬੇੜਾ ਗਰਕ ਕਰ ਰਹੇ ਨੇ, ਉਹ ਜ਼ਿੰਦਗੀ ਦਾ ਨਹੀਂ ਬਲਕਿ ਆਪਣੇ ਆਪ ਦਾ ਬੇੜਾ ਗਰਕ ਕਰ ਰਹੇ ਨੇ, ਆਪਣੇ ਮਾਂ ਪਿਓ ਦਾ ਬੇੜਾ ਗਰਕ ਕਰ ਰਹੇ ਨੇ, ਜਿਨ੍ਹਾਂ ਨੇ ਉਹਨਾਂ ਬੱਚਿਆਂ ਨੂੰ ਸੰਸਾਰ ਦਿਖਾਇਆ। ਕਿਉਂਕਿ ਕਈ ਲੋਕ ਐਸੇ ਹੁੰਦੇ ਨੇ, ਕਈ ਬੱਚੇ ਐਸੇ ਹੁੰਦੇ ਨੇ, ਮਾਂ ਪਿਓ ਦੀਆਂ ਅੱਖਾਂ ਦੇ ਤਾਰੇ ਹੁੰਦੇ ਨੇ, ਜੇ ਮਾਂ ਪਿਓ ਦਾ ਇੱਕ ਪੁੱਤ ਵੀ ਚਲਾ ਜਾਵੇ ਨਾ, ਤੇ ਉਹ ਅੱਖਾਂ ਤੋਂ ਅੰਨ੍ਹਾ ਹੋ ਜਾਂਦਾ, ਕਿਉਂਕਿ ਅੱਖਾਂ ਦੀ ਰੋਸ਼ਨੀ ਹੁੰਦੇ ਨੇ ਪੁੱਤ, ਮਾਂ ਪੁੱਤ। ਔਰ ਮੇਰੀ ਬੇਨਤੀ ਹੈ ਸਾਰੇ ਉਹਨਾਂ ਬੱਚਿਆਂ ਲਈ, ਉਹਨਾਂ ਨੌਜਵਾਨ ਪੀੜ੍ਹੀ ਲਈ, ਉਸ ਯੁਵਾ ਪੀੜ੍ਹੀ ਲਈ ਕਿ ਭਾਈ ਆਪਣੀ ਜ਼ਿੰਦਗੀ ਨੂੰ ਗਰਕ ਨਾ ਕਰੋ, ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਢੰਗ ਨਾਲ ਜੀਓ। ਔਰ ਮੇਰੀ ਬੇਨਤੀ ਹੈ ਕਿ ਜੇ ਕੋਈ ਤੁਹਾਨੂੰ ਵਿਕਲਾਂਗ ਬੱਚਾ ਜਾਂ ਹੈਂਡੀਕੈਪ ਬੱਚਾ ਜਾਂ ਅਨਨੋਰਮਲ ਬੱਚਾ ਕੋਈ ਵੀ ਦਿਖਦਾ ਹੈ, ਤਾਂ ਤੁਸੀਂ ਸਾਡੇ ਸਕੂਲ ਯਾਨੀ ਕਿ ਆਗੋਸ਼ ਹੋਲਡਿੰਗ ਹੈਂਡਸ ਦੇ ਨਾਲ ਸੰਪਰਕ ਕਰਕੇ ਤੁਸੀਂ ਉਸ ਬੱਚੇ ਨੂੰ ਉਸ ਸਕੂਲ ਦੇ ਵਿੱਚ ਲੈ ਕੇ ਆਓ, ਤਾਂ ਕਿ ਅਸੀਂ ਉਹਨਾਂ ਬੱਚਿਆਂ ਨੂੰ ਨਵਾਂ ਭਵਿੱਖ ਦੇ ਸਕੀਏ ਜੀ।
ਬਹੁਤ ਬਹੁਤ ਸ਼ੁਕਰੀਆ ਸਮੀਰ ਜੀ ਟਾਈਮ ਦੇ ਲਈ। ਇਹ ਸਨ ਸਮੀਰ ਪਟਾਰਾ ਜੀ, ਜੋ ਕਿ ਇਸ ਤਰ੍ਹਾਂ ਦੇ ਬੱਚੇ ਜੋ ਕਿ ਸਰੀਰ ਪੱਖੋਂ ਨਹੀਂ ਤੰਦਰੁਸਤ ਹੁੰਦੇ, ਉਹਨਾਂ ਲਈ ਇੱਕ ਮਿਸਾਲ ਨੇ ਤੇ ਉਹਨਾਂ ਲਈ ਵੀ ਇੱਕ ਮਿਸਾਲ ਨੇ ਜੋ ਤੰਦਰੁਸਤ ਨੇ, ਕਿਉਂਕਿ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਵੀ ਖੁਸ਼ਹਾਲੀ ਵਾਲੀ ਜਿਹੜੀ ਤਸਵੀਰ ਆ ਤੁਹਾਨੂੰ ਦਿਖਾਈ ਹੈ ਤੇ ਹਿੰਮਤ ਜਿਹੜੀ ਆ ਬੜੀ ਖੂਬਸੂਰਤ ਹਿੰਮਤ ਹੈ। ਤਾਂ ਤੁਸੀਂ ਵੀ ਜੇਕਰ ਜ਼ਿੰਦਗੀ ਦੇ ਵਿੱਚ ਤੁਸੀਂ ਦੁਖੀ ਹੋ, ਪਰੇਸ਼ਾਨ ਹੋ, ਇਸ ਇੰਟਰਵਿਊ ਨੂੰ ਜ਼ਰੂਰ ਦੇਖ ਲਿਓ ਤਾਂ ਤੁਹਾਨੂੰ ਇੱਕ ਹਿੰਮਤ ਮਿਲੇਗੀ ਜ਼ਿੰਦਗੀ ਜਿਉਣ ਦੀ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.